ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਅੱਜ ਜਿਵੇਂ ਕਿ ਐਤਵਾਰ ਦਾ ਦਿਨ ਆ, ਸੋ ਐਤਵਾਰ ਨੂੰ ਆਪਾਂ ਕਿਸਾਨ ਮੰਡੀ ਜੋ ਜੀਟੀਬੀ ਮਾਰਕੀਟ ਖੰਨੇ ਵਿਖੇ ਬੱਸ ਸਟੈਂਡ ਕੋਲ ਲੱਗਦੀ ਆ, ਉੱਥੇ ਲੈ ਕੇ ਜਾਂਦੇ ਹੁੰਦੇ ਸਬਜ਼ੀਆਂ। ਵੈਸੇ ਅੱਜ ਮੈਂ ਲੇਟ ਆ ਥੋੜ੍ਹਾ ਜਿਹਾ। ਸੋ ਇਹ ਦੋ ਮੂਲੀ ਦੇ ਬੀਜ ਨੇ ਜਿਹੜੇ ਆਪਣੇ ਬਿਲਕੁਲ ਹੀ ਘੱਟ ਖਰਚੇ ਨਾਲ ਤਿਆਰ ਹੋਏ। ਇਹ ਦੇਸੀ ਬੀਜ ਨੇ ਜੀ। ਆ ਜਿਹੜਾ ਗੁਲਾਬੀ ਰੰਗ ਵਾਲੀ ਮੂਲੀ ਆ, ਇਹ ਆਪਣਾ ਘਰ ਦਾ ਬੀਜ ਆ। ਇਹਦੀ ਖਾਸੀਅਤ ਆ ਵੀ ਜਿਹੜੀ ਇਹ ਮੂਲੀ ਆ ਤਾਂ ਪੂਰਾ ਕੱਦ ਕਰਦੀ ਹੈ ਤਾਂ ਅਠਾਰਾਂ ਇੰਚ ਤੱਕ ਇਹ ਮੋਟੀ ਹੋ ਜਾਂਦੀ ਆ ਤੇ ਵਜ਼ਨ ਬਹੁਤ ਹੁੰਦਾ ਹੈ। ਤੇ ਆਹ ਆਪਣਾ ਇਹ ਵੀ ਦੇਸੀ ਬੀਜ ਆ, ਇਹ ਬਾਬਾ ਮਹਿੰਦਰ ਸਿੰਘ ਪਿੱਪਲ ਮੰਗੋਲੀ ਰਾਜਪੁਰੇ ਕੋਲ ਪਿੰਡ ਹੈ, ਉਹਨਾਂ ਨੇ ਬੀਜ ਦਿੱਤਾ ਸੀ। ਉਹਨਾਂ ਦਾ ਇਹ ਆਪਣਾ ਪਾਕਿਸਤਾਨ ਤੋਂ ਲਿਆਂਦਾ, ਉਹਨਾਂ ਦੇ ਬਜ਼ੁਰਗਾਂ ਦਾ ਬੀਜ ਸੀ, ਉਸ ਸਮੇਂ ਉੱਧਰੋਂ ਲੈ ਕੇ ਆਏ ਸਨ। ਤੇ ਇਹ ਵੀ ਦੇਸੀ ਆ। ਦੇਸੀ ਬੀਜਾਂ ਦੀ ਖਾਸੀਅਤ ਆ ਵੀ ਇਹ ਜੇ ਜ਼ਿਆਦਾ ਦੇਰ ਨਾ ਵੀ ਬੀਜੀਏ, ਮਤਲਬ ਸਾਲ, ਦੋ ਸਾਲ, ਤਿੰਨ ਸਾਲ, ਉਸ ਤਰ੍ਹਾਂ ਆਪਾਂ ਲੇਟ ਬੀਜ ਕੇ ਦੇਖਿਆ ਸੀ ਤਾਂ ਵੀ ਇਹ ਹੋ ਗਏ। ਹੁਣ ਜਿਹੜਾ ਆਪਣਾ ਘਰ ਦਾ ਬੀਜ ਆ, ਦੋਵੇਂ ਬਰਾਬਰ ਬੀਜੇ ਸਨ। ਹੁਣ ਆਪਣੀਆਂ ਮੂਲੀਆਂ ਨੇ ਜਿਹੜੀਆਂ ਆਪਣੇ ਬੀਜ, ਆਹ ਤਾਂ ਹੋ ਗਿਆ ਦੇਸੀ ਬੀਜ ਬਾਬਾ ਮਹਿੰਦਰ ਸਿੰਘ ਪਿੱਪਲ ਮੰਗੋਲੀ ਵਾਲਾ, ਤੇ ਆਹ ਆਪਣਾ ਘਰ ਦਾ ਬੀਜ ਹੈ। ਇਹ ਮੇਰਾ ਆਪ ਬਣਾਇਆ ਹੋਇਆ ਸੀਗਾ, ਮੇਰੇ ਕੋਲ ਬਹੁਤ ਸਾਲਾਂ ਦਾ। ਤੇ ਇਹ ਮੂਲੀ ਦੀ ਜੋ ਖਾਸੀਅਤ ਹੈ, ਇਹ ਕੱਦ ਬਹੁਤ ਜ਼ਿਆਦਾ ਕਰਦੀ ਹੈ, ਅਠਾਰਾਂ ਇੰਚ ਤੱਕ ਤਾਂ ਮੋਟੀ ਹੋ ਜਾਂਦੀ ਹੈ, ਲੰਬੀ ਇੱਕ ਫੁੱਟ ਤੱਕ ਉੱਪਰ ਨੂੰ, ਇੱਕ ਫੁੱਟ ਤੱਕ ਥੱਲੇ ਨੂੰ, ਦੋ ਢਾਈ ਫੁੱਟ, ਤਿੰਨ ਫੁੱਟ ਤੱਕ ਇਹਦਾ ਕੱਦ ਕਰਦੀ ਆ। ਆਹ ਜਿਹੜੀ ਆਪਣੀ ਮੂਲੀ ਆ, ਹੁਣ ਤੁਸੀਂ ਪੱਤੇ ਦੇਖੋ ਤੇ ਮਤਲਬ ਜੇ ਆਪਾਂ ਚਾਰੇ ਮੂਲੀਆਂ ਨੇ, ਚਾਰੇ ਨੇ, ਤੇ ਇਹਦਾ ਪੱਤਿਆਂ ਦਾ ਵਜਨ ਕਿੰਨਾ ਜ਼ਿਆਦਾ ਬਰਾਬਰ ਤੋਂ ਦੇਖੋ ਤੇ ਕੱਦ। ਇਸ ਲਈ ਜਿਹੜੇ ਦੇਸੀ ਬੀਜ ਨੇ ਤੁਹਾਡੇ ਕੋਲ ਵਧੀਆ ਬੀਜ ਨੇ, ਉਹ ਵਜਨ ਵੀ ਵੱਧ ਦੇਣਗੇ, ਕੱਦ ਵੀ ਵੱਧ ਵੀ ਦੇਣਗੇ। ਜੇ ਹੁਣ ਆਪਾਂ ਕਹੀਏ ਵੀ ਆਹ ਬੀਜ ਆ ਜਿਹੜਾ ਇਹ ਦੇਸੀ ਆ, ਤਾਂ ਇਹਦੀ ਖਾਸੀਅਤ ਹੈ ਇਹਦੇ ਨਿਊਟ੍ਰੀਸ਼ਨ ਵੱਧ ਹੋਣਗੇ, ਕਿਉਂਕਿ ਇੰਨਾ ਪੁਰਾਣੇ ਸਮੇਂ ਤੋਂ ਚੱਲ ਰਿਹਾ ਹੈ, ਕਿਉਂਕਿ ਇਹ ਬਜ਼ੁਰਗਾਂ ਨੇ ਉਹਨਾਂ ਨੇ ਸਾਂਭਿਆ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਮੁੱਠੀ ਕਾ ਮਿਲਿਆ ਸੀ, ਉਹ ਤੋਂ ਆਪਾਂ ਵਧਾਉਂਦੇ ਵਧਾਉਂਦੇ ਵਧਾ ਲਿਆ ਤੇ ਵੱਧ ਗਿਆ। ਸੋ ਇਹ ਬੀਜ ਆ ਜਿਹੜਾ ਇਹ ਬਾਬਾ ਮਹਿੰਦਰ ਸਿੰਘ ਪਿੱਪਲ ਮੰਗੋਲੀ। ਜਿਹੜੀ ਆਪਣੀ ਦੇਸੀ ਮੂਲੀ ਆ, ਇਹਦਾ ਰੰਗ ਰੂਪ ਬਹੁਤ ਵਧੀਆ ਹੁੰਦਾ ਤੇ ਖਾਣ ਨੂੰ ਵੀ ਸਵਾਦ ਹੁੰਦੀ ਆ। ਜ਼ਿਆਦਾ ਗਰਮੀ 'ਚ ਹੁੰਦੀ ਆ ਗੁਲਾਬੀ ਮੂਲੀ, ਇਹ ਕਰਾਰੀ, ਮਤਲਬ ਖਾਣ ਨੂੰ ਕਰਾਰੀ ਹੁੰਦੀ ਆ। ਜਦੋਂ ਰੁੱਤ ਬਦਲਦੀ ਆ, ਠੰਡ ਆਉਂਦੀ ਆ, ਤਾਂ ਇਹ 'ਚ ਮਿਠਾਸ ਪੈਦਾ ਹੋ ਜਾਂਦੀ ਆ। ਸੋ ਹੁਣ ਇਹ ਥੋੜ੍ਹੀ ਜਿਹੀ ਲੇਟ ਤਿਆਰ ਹੋਣ ਦੀ ਕੀ ਵਜ੍ਹਾ ਸੀਗੀ? ਇਹਨਾਂ ਦੋਵਾਂ ਤੇ ਜਦੋਂ ਉੱਗ ਰਹੀ ਤਾਂ ਮੱਛਰ ਨੇ ਹਮਲਾ ਕੀਤਾ ਸੀਗਾ। ਹੁਣ ਆਹ ਦੇਖੋ, ਆਹ ਮੂਲੀ ਤੇ ਮੱਛਰ ਦਾ ਹਮਲਾ ਹੋਇਆ ਤਾਂ ਇਹਦੇ ਪੱਤਿਆਂ 'ਚ ਉਸ ਸਮੇਂ ਸੁਰਾਖ ਹੋਏ, ਹੁਣ ਉਹ ਵੱਡੇ ਬਣ ਗਏ, ਉਹ ਪੱਤਾ ਚੌੜਾ ਹੋ ਗਿਆ। ਤੇ ਆਹ ਮੂਲੀ ਤੇ ਵੀ ਹਮਲਾ ਹੋਇਆ ਸੀ, ਪਰ ਇਹਦੇ ਵਿੱਚ ਸੁਰਾਖ ਘੱਟ ਨਜ਼ਰ ਆਉਂਦਾ, ਕਿਉਂ ਬੀਜਾਂ ਦਾ ਹੋ ਸਕਦਾ ਉਸ ਸਮੇਂ ਕੜੱਤਣ ਹੋਵੇ ਜਾਂ ਸਵਾਦ ਦਾ ਫਰਕ ਹੋਵੇ। ਸੋ ਇਸ ਤਰ੍ਹਾਂ ਇਹ ਦੇਸੀ ਬੀਜਾਂ ਨੂੰ ਬਚਾਉਣਾ ਜ਼ਰੂਰੀ ਹੈ। ਇਹਨਾਂ ਦੀ ਖਾਸੀਅਤ ਹੈ ਵੀ ਇਹ ਖਾਣ ਨੂੰ ਸਵਾਦ, ਨਿਊਟ੍ਰੀਸ਼ਨ ਭਰਪੂਰ। ਤੇ ਆਪਣੀ ਜਿਹੜੀ ਮੂਲੀ ਆ ਬਿਲਕੁਲ ਜ਼ੀਰੋ ਖਰਚੇ 'ਚ ਹੀ ਕਹਿ ਸਕਦੇ ਹਾਂ, ਕੋਈ ਬੀਜ ਵੀ ਘਰ ਦਾ, ਖੁਦ ਦੀ ਉਹ ਮਿਹਨਤ ਹੈ ਤੇ ਉਸ ਮਿਹਨਤ ਨਾਲ ਇਹ ਤਿਆਰ ਹੋਈ। ਆਪਾਂ ਨੇ ਹੱਥੀਂ ਤਰਫਾਲੀ ਨਾਲ ਵਾਹ ਕੇ ਬੀਜੀ ਤੇ ਜਿੰਨਾ ਕੱਦ ਚਾਹੀਦਾ ਕੁਦਰਤੀ ਖੇਤੀ 'ਚ ਓਨਾ ਕੱਦ ਵੀ ਹੋ ਗਿਆ। ਤੇ ਅੱਜ ਨੂੰ ਮੰਡੀ ਲੈ ਕੇ ਚੱਲੇ ਹਾਂ। ਸੋ ਆਹ ਬੈਂਗਣ ਨੇ, ਆਹ ਕੇਲਾ ਜਾ ਰਿਹਾ, ਕੇਲਾ ਜਿਹੜਾ ਇਹ ਪੂਰਾ ਕੱਦ ਕਾਠ ਕਰਦਾ, ਇਹ ਨਹੀਂ ਹੈਗਾ ਵੀ ਕੁਦਰਤੀ ਖੇਤੀ 'ਚ ਕੱਦ ਨਹੀਂ ਕਰਦੇ। ਆ ਦੇਖੋ, ਇਸ ਤਰ੍ਹਾਂ ਦਾ ਕੱਦ ਪੂਰਾ ਹੁੰਦਾ। ਇਹ ਨਹੀਂ ਹੈਗਾ ਵੀ ਕਮਜ਼ੋਰ ਫਸਲ ਹੁੰਦੀ ਆ। ਸਿਰਫ ਕੁਦਰਤੀ ਖੇਤੀ 'ਚ ਆਪਾਂ ਨੂੰ ਸਿਰਫ ਹਿੰਮਤ ਤੇ ਸਬਰ ਕਰਨਾ ਪੈਣਾ। ਇੱਕ ਥੈਲਾ ਇਹ ਹੋ ਗਿਆ, ਇੱਕ ਕਰੇਟ ਹੋ ਗਈ, ਇੱਕ ਬੈਂਗਣ ਹੋ ਗਏ, ਮੂਲੀ ਹੋ ਗਈ, ਨਿੰਬੂ ਆਪਣੇ ਉਰੇ ਵਿਕ ਜਾਂਦੇ ਨੇ, ਸੋ ਨਿੰਬੂ ਤਾਂ ਆਪਾਂ ਲੈ ਕੇ ਨਹੀਂ ਜਾਂਦੇ। ਬਾਕੀ ਤਾਂ ਇਹ ਆ ਵੀ ਜਿਹੜਾ ਕੁਦਰਤੀ ਖੇਤੀ ਦਾ ਭੋਜਨ ਹੈ ਉਹ ਸਿਹਤ ਲਈ ਵੀ ਵਧੀਆ ਹੋਊ, ਵਾਤਾਵਰਨ ਲਈ ਵਧੀਆ ਹੋਊ ਤੇ ਆਪਣੇ ਮਿੱਟੀ ਲਈ ਵੀ ਵਧੀਆ ਹੋਊਗਾ। ਸੋ ਆਪਾਂ ਕੁਦਰਤੀ ਖੇਤੀ ਨੂੰ ਇਸ ਤਰ੍ਹਾਂ ਨਹੀਂ ਕਹਿ ਸਕਦੇ ਵੀ ਜੇ ਉਤਪਾਦਨ ਘਟਦਾ, ਇਹ 'ਚ ਵੱਧਦਾ। ਜੇ ਆਮ ਖੇਤੀ 'ਚ ਅਠਾਰਾਂ ਇੰਚ ਮੋਟੀ ਮੂਲੀ ਹੋ ਜਾਂਦੀ ਤਾਂ ਉਹ ਵਿੱਚੋਂ ਪੱਕੜ ਬਣਨ ਦੇ ਚਾਂਸ ਵੱਧ ਜਾਂਦੇ ਨੇ। ਫੇਰ ਜਦੋਂ ਇਹ ਮੂਲੀਆਂ ਨਿਸਰਦੀਆਂ ਨੇ, ਇੱਕ ਆਪਣੇ ਪੰਜਾਬੀਆਂ ਦੇ ਭੋਜਨ 'ਚ ਕਿਸੇ ਸਮੇਂ ਸ਼ਾਮਲ ਹੁੰਦੇ ਸਨ ਮੂੰਗਰੇ, ਤੇ ਮੂੰਗਰਿਆਂ ਦਾ ਉਤਪਾਦਨ ਵੀ ਕਈ ਗੁਣਾ ਵੱਧ ਜਾਂਦਾ ਤੇ ਮਤਲਬ ਇੰਨਾ ਝਾੜ ਹੁੰਦਾ ਬਹੁਤ ਜ਼ਿਆਦਾ। ਪਰ ਜਦ ਬੀਜ ਬਣਾਉਂਦੇ ਆ ਬਹੁਤ ਸਮੇਂ ਬੜੀ ਦਿੱਕਤ ਆਉਂਦੀ ਆ, ਕਿਉਂਕਿ ਖੇਤਾਂ ਵਿੱਚ ਪੰਛੀਆਂ ਦੀ ਗਿਣਤੀ ਇੰਨੀ ਜ਼ਿਆਦਾ ਹੈ। ਜੇ ਮੈਨੂੰ ਅੰਦਾਜ਼ਾ ਵੀ ਮੇਰਾ ਕੋਲ ਕੁਆਂਟਲ ਵੀ ਹੋ ਜਾਊਗਾ ਵੀ ਇੰਨਾ ਆਪਾਂ ਨੇ ਮੂਲੀ ਖੜੀ ਆ ਵੀ ਜਾਂ ਉਸ ਤਰ੍ਹਾਂ ਬੀਜੀ ਗਈ ਆ, ਪਰ ਪੰਛੀ ਇੰਨਾ ਹਮਲਾ ਕਰਦੇ ਰੋਕਦੇ ਹੈ ਨਹੀਂ ਵੀ ਚਲੋ ਪਰਮਾਤਮਾ ਦੀ ਕੁਦਰਤ ਹੈ, ਇਹਨਾਂ ਨਾਲ ਵੀ ਕੀ ਰੋਜ਼-ਰੋਜ਼ ਕਰੀ ਜਾਈਏ। ਜਿਹੜਾ ਜੋ ਜੀ ਆਵੇ ਜੇ ਰਾਜੀ ਜਾਵੇ ਦਾ ਸਿਧਾਂਤ ਆਪਾਂ ਪੂਰਾ ਨਹੀਂ ਕਰ ਸਕਦੇ, ਫਿਰ ਮਹਾਰਾਜ ਹੋਰ ਪਾਸਿਓਂ ਦੇ ਦਿੰਦੇ ਨੇ। ਸੋ ਇਸ ਤਰ੍ਹਾਂ ਇਸ ਖੇਤੀ ਵਿੱਚ ਬੀਜ ਨਹੀਂ ਪੂਰਾ ਬਣ ਪਾਉਂਦਾ, ਪੰਛੀ ਖਾ ਜਾਂਦੇ ਨੇ, ਜਾਣੀ ਆਪਣੇ ਜੋਗਾ ਹੀ ਬੀਜ ਬਣਦਾ, ਪਰ ਇਹ ਹੈ ਬੜਾ ਗੁਣਕਾਰੀ। ਬਹੁਤ ਸਾਰੇ ਕਿਸਾਨ ਵੀਰਾਂ ਨੇ ਬੀਜ ਕੇ ਵੀ ਦੇਖਿਆ ਸੀਗਾ। ਸਾਡੇ ਮਿੱਤਰ ਨੇ ਰਸਪਿੰਦਰ ਸਿੰਘ ਜੀ, ਇੱਕ ਸਾਲ ਉਹਨਾਂ ਨੂੰ ਇਹ ਬੀਜ ਦਿੱਤਾ, ਉਹਨਾਂ ਨੇ ਜਦੋਂ ਬੀਜਿਆ ਉਹ ਥੋੜ੍ਹਾ ਜਿਹਾ ਪਾਣੀ ਵਗੈਰਾ ਵਧੀਆ ਢੰਗ ਨਾਲ ਲਾਉਂਦੇ ਸੀਗੇ। ਉਹਨਾਂ ਦੇ ਖੇਤ 'ਚ ਜਾਣ ਦਾ ਮੌਕਾ ਮਿਲਿਆ ਤਾਂ ਉਸ ਤਰ੍ਹਾਂ ਇਹ ਮੂਲੀਆਂ ਲੰਬੀਆਂ ਹੋ ਕੇ ਥੋੜ੍ਹੀਆਂ ਵਿੰਗੀ ਟੇਢੀ ਹੋ ਜਾਂਦੀ ਹੈ, ਬਿਲਕੁਲ ਸਿੱਧੀ ਨਹੀਂ ਰਹਿੰਦੀ। ਕੋਈ ਇਹਦੀ ਖਾਸੀਅਤ ਆ ਮੂਲੀ ਦੀ, ਕਿਉਂਕਿ ਉੱਪਰ ਨੂੰ ਵਧਣ ਨੂੰ ਵੱਧ ਜ਼ੋਰ ਲਾਉਂਦੀ ਆ। ਉਹ ਉਹਨਾਂ ਦੇ ਖੇਤ ਵਿੱਚ ਐਂ ਪਈਆਂ ਜਿਵੇਂ ਗੋਡੇ ਮਹਾਂ ਪਏ ਹੁੰਦੇ ਨੇ, ਮਤਲਬ ਗਰੇ ਲੱਗੇ ਪਏ, ਕੋਈ ਕਿੱਧਰ ਨੂੰ ਪਈ, ਕੋਈ ਕਿੱਧਰ ਨੂੰ ਪਈ, ਸਾਰੇ ਗੁਲਾਬੀ ਗੁਲਾਬੀ ਹੋਇਆ ਪਿਆ। ਤੇ ਉਹ ਕਹਿੰਦੇ ਵੀ ਇਹ ਤਾਂ ਮੋਟੀ ਮੂਲੀ ਬਹੁਤ ਹੋ ਗਈ, ਪਰ ਵਿਕਦੀ ਵੀ ਆ, ਪਰ ਜਿੱਥੇ ਅਗਲੇ ਨੇ ਬਹੁਤ ਜ਼ਿਆਦਾ ਲੈਣੀ ਆ ਉਹ ਇੱਕ ਦੀ ਤਸੱਲੀ ਕਰਾਉਂਦੀ ਆ, ਕਿਉਂਕਿ ਵਜਨ ਬਹੁਤ ਜ਼ਿਆਦਾ ਹੁੰਦਾ। ਸੋ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ ਵਿੱਚ ਵੱਧ ਉਤਪਾਦਨ ਵੀ ਲੈ ਸਕਦੇ ਹਾਂ। ਮੂਲੀ ਇੱਕ ਐਸਾ ਭੋਜਨ ਆਪਣਾ ਸਿਹਤ ਦਾ ਜਿਹੜਾ ਆਪਾਂ ਨੂੰ ਡਬਲ ਇਨਕਮ ਦੇ ਸਕਦਾ। ਮੰਨ ਲਓ ਆਪਾਂ ਆਹ ਮੂਲੀ ਲੈ ਕੇ ਚੱਲੇ ਹਾਂ, ਇਹ ਚਲੋ ਬਹੁਤ ਨਹੀਂ, ਜੋ ਆਪਣਾ ਇਸ ਟਾਈਮ ਜੀ ਕਿਸਾਨ ਮੰਡੀ ਦਾ ਰੇਟ ਚੱਲਦਾ ਵੀਹ ਰੁਪਏ ਕਿੱਲੋ, ਤਾਂ ਆਪਾਂ ਵੀਹ ਰੁਪਏ ਕਿੱਲੋ ਪੱਤਿਆਂ ਸਮੇਤ ਵੇਚਾਂਗੇ। ਹੁਣ ਵੀਹ ਰੁਪਏ ਕਿੱਲੋ ਪੱਤੇ ਵੀ ਵਿਕ ਗਏ, ਜੇ ਚਾਲੀ ਆ ਤਾਂ ਚਾਲੀ ਪੱਤੇ ਵੀ ਵਿਕ ਗਏ। ਤੇ ਗਾਹਕ ਨੂੰ ਇਹ ਫਾਇਦਾ ਵੀ ਇਹ ਪੱਤੇ ਵੀ ਮੂਲੀ ਨਾਲੋਂ ਵੱਧ ਗੁਣਕਾਰੀ ਨੇ, ਪੇਟ ਲਈ ਵਧੀਆ ਨੇ, ਇਹ ਭੁਰਜੀਆਂ ਸਬਜ਼ੀਆਂ ਪਰੌਂਠਿਆਂ 'ਚ ਪੈਂਦੇ ਨੇ, ਸੋ ਉਹਨੂੰ ਕੋਈ ਨੁਕਸਾਨ ਨਹੀਂ। ਪਰ ਆਪਾਂ ਜੇ ਦੇਖੀਏ ਕਿਸਾਨ ਦੇ ਪੱਤੇ ਵਿਕਣ ਵੀਹ ਚਾਲੀ ਰੁਪਏ ਕਿੱਲੋ, ਫਿਰ ਉਹ ਖੇਤੀ 'ਚ ਆਪਾਂ ਨੂੰ ਸਮਝਣਾ ਚਾਹੀਦਾ ਵੀ ਕਿ ਮੁਨਾਫਾ ਬਹੁਤ ਜ਼ਿਆਦਾ ਹੋ ਸਕਦਾ, ਘੱਟ ਨਹੀਂ ਹੁੰਦਾ, ਕਿਉਂਕਿ ਵਜ਼ਨ ਬਹੁਤ ਦੇ ਜਾਂਦੀ ਨੇ। ਦੋ ਜਾਂ ਤਿੰਨ ਮੂਲੀਆਂ ਆਰਾਮ ਨਾਲ ਇੱਕ ਕਿੱਲੋ ਦੀਆਂ ਹੋ ਜਾਂਦੀਆਂ ਨੇ, ਚਾਲੀ ਵੇਚੀਏ ਤਾਂ ਵੀ ਬਹੁਤ ਰੇਟ ਹੈ, ਜੇ ਆਪਾਂ ਦੂਜੇ ਕਿਸਾਨਾਂ ਵਾਲੇ ਰੇਟ ਵੇਚੀਏ ਵੀਹ ਰੁਪਏ ਤਾਂ ਵੀ ਬਹੁਤ ਆ। ਸੋ ਇਸ ਤਰ੍ਹਾਂ ਇਹ ਜਿਹੜੀ ਕੁਦਰਤੀ ਖੇਤੀ ਦੀਆਂ ਉਪਜਾਂ ਨੇ, ਇੱਕ ਤਾਂ ਪੇਟ ਲਈ ਲਾਹੇਵੰਦ ਨੇ, ਇੱਕ ਆਪਾਂ ਨੂੰ ਇਨਕਮ ਵੀ ਵਧੀਆ ਦੇ ਸਕਦੇ ਨੇ। ਜਿਹੜੀ ਖਾਸ ਗੱਲ ਹੈ, ਇਹ ਮੂਲੀ ਦੀ ਫਸਲ ਆ ਜਿਹੜੀ, ਇਸ ਤਾਂ ਅੱਗੇ ਤਾਂ ਆਪਣੇ ਪੰਤਾਲੀ ਦਿਨਾਂ 'ਚ ਤਿਆਰ ਹੋ ਜਾਂਦੀ ਹੈ, ਐਤਕੀ ਇਹ ਪੰਜਾਹ ਦਿਨਾਂ 'ਚ ਤਿਆਰ ਹੋਈ, ਪਰ ਆਪਾਂ ਨੇ ਅੱਜ ਸੱਠ ਦਿਨਾਂ ਬਾਅਦ ਪੱਟੀ ਆ।
ਪਰ ਇਹਦਾ ਜੋ ਸਪੀਡ ਘਟੀ ਉਹਦਾ ਕਾਰਨ ਸੀਗਾ ਉਸ ਟਾਈਮ ਮੱਛਰ ਨੇ ਹਮਲਾ ਕੀਤਾ, ਤਾਂ ਉਹਨੂੰ ਪੰਜ ਦਸ ਦਿਨ ਰੁਕਣਾ ਪਿਆ, ਕਿਉਂਕਿ ਜਿਹੜੇ ਦੇਸੀ ਪੌਦੇ ਨੇ ਉਹ ਆਪਣੀ ਰਿਪੇਅਰ ਖੁਦ ਕਰ ਸਕਦੇ ਨੇ, ਮਰਦੇ ਨਹੀਂ ਹੈਗੇ। ਕੇਰਾਂ ਇੱਕ ਬੂਟੇ ਤੇ ਮੂਲੀ ਦੇ ਤੇ ਬਹੁਤ ਜ਼ਿਆਦਾ ਭੱਬੂ ਕੁੱਤਾ ਪੈ ਗਿਆ, ਸੰਘਣਾ ਸੀਗਾ ਮੱਲਿਆ ਹੋਇਆ ਬਹੁਤ ਜ਼ਿਆਦਾ, ਤੇ ਆਪਾਂ ਨੇ ਉਹ ਤਜਰਬਾ ਕਰਨ ਲਈ ਵੀ ਦੇਖਦੇ ਹਾਂ ਵੀ ਕੀ ਹੁੰਦਾ। ਤਾਂ ਉਹ ਜਿਹੜੇ ਭੱਬੂ ਕੁੱਤਾ ਜਾਂ ਉਸ ਤਰ੍ਹਾਂ ਕੀੜੇ ਸੀਗੇ, ਉਹਨਾਂ ਨੇ ਉਹਨੂੰ ਸਾਰੇ ਨੂੰ ਖਾਲੀ ਕਰਤਾ, ਮਤਲਬ ਟਾਹਣੀਆਂ ਰਹਿ ਗਈਆਂ। ਫੇਰ ਵੀ ਜਦੋਂ ਉਹ ਜਦੋਂ ਕੁਛ ਖਾਣ ਨੂੰ ਰਿਹਾ ਫੇਰ ਤਾਂ ਉਹਨੇ ਛੱਡ ਕੇ ਚਲੇ ਜਾਣਾ, ਪਰ ਉਹਦੀ ਇਸ ਤਰ੍ਹਾਂ ਦੀ ਪ੍ਰੂਨਿੰਗ ਹੋ ਗਈ ਕੁਦਰਤ ਵੱਲੋਂ, ਉਹਨੂੰ ਬਹੁਤ ਜ਼ਿਆਦਾ ਮੂੰਗਰਾ ਲੱਗਿਆ, ਫੁੱਲ ਆਏ। ਪਰ ਇਹ ਉਹ ਸ਼ਾਇਦ ਕੁਦਰਤ ਚਾਹੁੰਦੀ ਸੀ, ਪੌਦਾ ਚਾਹੁੰਦਾ ਸੀਗਾ ਵੀ ਸੂਰਜ ਦੀ ਰੌਸ਼ਨੀ ਜੜ੍ਹਾਂ ਤੱਕ ਆਵੇ, ਥੱਲੇ ਤੱਕ ਆਵੇ ਤੇ ਉਹ ਪੌਦੇ ਦਾ ਵਿਕਾਸ ਵਧੀਆ ਹੋ ਸਕੇ। ਸੋ ਇਸ ਤਰ੍ਹਾਂ ਨੇਚਰ ਦੇ ਵਿੱਚ ਆਪਾਂ ਨੂੰ ਜਿਹੜੇ ਕੀੜੇ ਆਉਂਦੇ ਨੇ, ਕੀਟ ਆਉਂਦੇ ਨੇ ਫਸਲਾਂ 'ਤੇ, ਉਹਨਾਂ ਤੋਂ ਡਰਨ ਦੀ ਲੋੜ ਨਹੀਂ। ਦੇਖਿਆ ਕਰੋ ਰਿਜ਼ਲਟ ਕੀ ਆਉਂਦਾ। ਕੋਈ ਜਿਹੜੀ ਕੁਦਰਤ ਹੈ ਇਹਨੂੰ ਆਪਾਂ ਸਮਝ ਸਕਦੇ ਹਾਂ। ਜੇ ਆਪਾਂ ਕਿਸੇ ਦੇ ਖਿਲਾਫ ਚੱਲ ਕੇ ਕੁਝ ਵਧੀਆ ਕਰ ਲਾਂਗੇ ਤਾਂ ਵਧੀਆ ਨਹੀਂ ਹੋ ਸਕਦਾ। ਆਪਾਂ ਨੂੰ ਸਮਝਣਾ ਚਾਹੀਦਾ ਵੀ ਕਿਹੜੇ ਬੀਜਾਂ ਨੂੰ ਬਿਮਾਰੀ ਘੱਟ ਪੈਂਦੀ ਆ, ਕਿਹੜੇ ਬੀਜ ਸੋਕਾ ਵੱਧ ਝੱਲ ਸਕਦੇ ਨੇ, ਕਿਹੜੇ ਬੀਜ ਨਿਊਟ੍ਰੀਸ਼ਨ ਵੱਧ ਨੇ, ਕਿਹੜੇ ਬੀਜ ਮਤਲਬ ਸੋਕਾ ਝੱਲ, ਨਿਊਟ੍ਰੀਸ਼ਨ, ਖੁਰਾਕੀ ਤੱਤ ਵੱਧ ਨੇ, ਉਸ ਤਰ੍ਹਾਂ ਦੇ ਬੀਜ ਨੇ। ਤੇ ਉਹ ਇੱਕ ਦੇਸੀ ਫਸਲਾਂ ਦੀ, ਸਬਜ਼ੀਆਂ ਦੀ ਇੱਕ ਇਹ ਵੀ ਖਾਸੀਅਤ ਹੈ ਵੀ ਜੇ ਆਪਾਂ ਇਹਨੂੰ ਤੋੜ ਕੇ ਰੱਖ ਲੈਂਦੇ ਹਾਂ ਤਾਂ ਇਹ ਖਰਾਬ ਵੀ ਛੇਤੀ ਨਹੀਂ ਹੁੰਦੇ, ਮਤਲਬ ਇਹਨਾਂ ਦੀ ਲਾਈਫ ਟਾਈਮ ਆ ਜਿਹੜੀ, ਇਹਨਾਂ ਦਾ ਜੀਵਨ ਆ ਉਹ ਲੰਬਾ ਹੁੰਦਾ ਦੂਜਿਆਂ ਨਾਲੋਂ, ਕਿਉਂਕਿ ਇਹ ਨੇਚਰ ਦੇ ਹਿਸਾਬ ਨਾਲ ਪਲਦੇ ਨੇ ਵੀ ਘੱਟ ਤੋਂ ਘੱਟ ਪਾਣੀ ਦੀ ਵਰਤੋਂ ਕਰਕੇ। ਸੋ ਇਸ ਤਰ੍ਹਾਂ ਆਪਾਂ ਇਹ ਅੱਜ ਮੂਲੀ ਦੀ ਫਸਲ ਲੈ ਕੇ ਚੱਲੇ ਹਾਂ। ਹੁਣ ਬਿਲਕੁਲ ਰੁੱਤ ਦੇ ਹਿਸਾਬ ਨਾਲ ਕੋਈ ਜਿਹੜੀ ਦੇਸੀ ਖੇਤੀ ਹੈ, ਇਹਦੀਆਂ ਫਸਲਾਂ, ਇਹਦੀਆਂ ਉਪਜਾਂ ਬਹੁਤ ਜ਼ਿਆਦਾ ਵਧੀਆ ਰੁੱਤ ਹੋਏ ਤੇ ਆਉਂਦੀਆਂ ਨੇ। ਇਹ ਨਹੀਂ ਹੈਗਾ ਵੀ ਤੁਸੀਂ ਇਹਨਾਂ ਨੂੰ ਅਗੇਤੇ ਉਗਾ ਲਓਗੇ ਤਾਂ ਅਗੇਤੇ ਉਗਾ ਲਓ ਤਾਂ ਸਬਜ਼ੀਆਂ ਨੂੰ, ਉਹਨਾਂ ਨੂੰ ਫਸਲਾਂ ਨੂੰ ਬਿਮਾਰੀ ਵੱਧ ਪੈਣ ਦੇ ਚਾਂਸ ਬਣਦੇ ਨੇ। ਸੋ ਇਸ ਤਰ੍ਹਾਂ ਆਪਾਂ ਹੁਣ ਇਹ ਕਿਸਾਨ ਮੰਡੀ ਲੈ ਕੇ ਜਾਵਾਂਗੇ ਤੇ ਉੱਥੇ ਵੀ ਆਪਾਂ ਆਪਣੀ ਜਿਹੜੀ ਰਿਕਸ਼ਾ ਰੇਹੜੀ ਆ ਉਹ 'ਤੇ ਲੱਦ ਕੇ ਲੈ ਜਾਣਾ, ਤੇ ਉੱਥੇ ਵੀ ਆਪਣਾ ਖਰਚਾ ਘੱਟ ਹੋ ਜਾਣਾ, ਖੇਤ 'ਚ ਵੀ ਘੱਟ ਹੋਇਆ, ਤੇ ਆਪ ਵੇਚਣੀ ਆ। ਜਿਹੜਾ ਕਿਸਾਨ ਆ ਉਹ ਆਪਣੇ ਗਾਹਕ ਨੂੰ ਖੁਦ ਵੇਚਣ ਜਾ ਰਿਹਾ, ਤੇ ਗਾਹਕ ਨੂੰ ਕੋਈ ਬੋਰਡ ਬੈਨਰ ਲਾਉਣ ਦੀ ਲੋੜ ਨਹੀਂ, ਉਹਨੂੰ ਪਹਿਚਾਣ ਹੈ ਵੀ ਇਹ ਕਿਸਾਨ ਕੁਦਰਤੀ ਖੇਤੀ ਨੇ, ਜਾਂ ਉਹਨਾਂ ਨੂੰ ਮਤਲਬ ਪਤਾ ਲੱਗ ਜਾਂਦਾ ਵੀ ਇਹ ਸਵਾਦ ਸਬਜ਼ੀ ਹੈ, ਕਿਉਂਕਿ ਇਹਦੇ ਵਿੱਚ ਆਪਾਂ ਨੇ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਵਰਤੀ ਜਿਹਦੇ ਨਾਲ ਸਵਾਦ ਵੱਧ ਜਾਂਦਾ। ਸੋ ਇਸ ਤਰ੍ਹਾਂ ਇੱਕ ਸਵਾਦਿਸ਼ਟ ਤੇ ਤਾਜ਼ੀ ਸਬਜ਼ੀ ਗਾਹਕ ਨੂੰ ਮਿਲੂਗੀ ਤੇ ਖੁਰਾਕੀ ਤੱਤਾਂ ਨਾਲ ਭਰਪੂਰ। ਸੋ ਇਸ ਤਰ੍ਹਾਂ ਅਸੀਂ ਇਹ ਕੁਦਰਤੀ ਖੇਤੀ ਵਿੱਚ ਆਪਣੀ ਖੇਤੀ ਆਪ ਪੈਦਾ ਕਰਕੇ ਆਪ ਵੇਚਦੇ ਹਾਂ। ਸੋ ਇਸ ਤਰ੍ਹਾਂ ਚੱਲ ਰਿਹਾ। ਸੋ ਪਰਮਾਤਮਾ ਦੀ ਕਿਰਪਾ ਹੈ ਤੇ ਜੋ ਸਿਧਾਂਤ ਹੈ ਵੀ ਸਰਬੱਤ ਦਾ ਭਲਾ, ਵੀ ਆਪਾਂ ਕਿਰਤ ਵੀ ਕਰਦੇ ਹਾਂ, ਸਰਬੱਤ ਦਾ ਭਲਾ ਵੀ ਹੋ ਜਾਂਦਾ। ਸੋ ਇਸ ਤਰ੍ਹਾਂ ਵਧੀਆ ਚੱਲ ਰਿਹਾ। ਸੋ ਸਭ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ।